ਕਰਨ ਹੋਰ ਕਿੱਥੇ ਪ੍ਰਗਟ?
ਮੈਂ ਕਰੀ ਜੀ।
ਅੱਛਾ, ਹੋਰ ਠੀਕ ਠਾਕ?
ਹਾਂਜੀ ਹਾਂ।
ਮੰਮੀ ਨਾਲ ਗੱਲ ਕਰਨੀ ਸੀ।
ਮੰਮੀ ਤਾਂ ਬਾਹਰ ਨੂੰ ਗਈ ਹੋਈ ਆ।
ਅੱਛਾ, ਜੇ ਕੋਲ ਆ ਕੇ ਗੱਲ ਕਰਾ ਦੋਗੇ?
ਹੂੰ। ਕੋਈ ਨਹੀਂ, ਕਰਾਵਾਂਗੇ।
ਠੀਕ ਹੈ।
ਹੂੰ, ਤੁਸੀਂ ਲੌਂਗੋਵਾਲ ਤੋਂ ਬੋਲਦੇ ਹੋ?
ਹਾਂ।
ਪਛਾਣਿਆ ਨਹੀਂ ਮੈਂ, ਕੌਣ ਜੀ?
ਮੈਂ ਰਣਜੀਤ।
ਰਣਜੀਤ ਕੌਣ?
ਹਾਂ ਵੇ ਪ੍ਰਗਟ, ਇੰਨਾ ਬੋਲਾ ਹੋ ਰਿਹਾ ਤੂੰ।
ਮੇਰੇ ਤਾਂ ਦਿਮਾਗ 'ਚ ਨਹੀਂ ਆ ਰਿਹਾ।
ਤੂੰ ਬੰਗਾਲੀ ਚ ਬੋਲਦਾ?
ਨਾ ਜੀ, ਅਸੀਂ ਤਾਂ ਸਮਾਣੇ ਤੋਂ ਬੋਲਦੇ ਹਾਂ।
ਪ੍ਰਗਟ ਹੀ ਬੋਲਦਾ ਗਾ। ਹੈਲੋ।
ਨਹੀਂ, ਬੋਲਦਾ ਤਾਂ ਪ੍ਰਗਟ ਆ, ਪਰ ਅਸੀਂ ਸਮਾਣੇ ਤੋਂ ਬੋਲਦੇ ਹਾਂ।
ਅੱਛਾ ਵੀਰੇ, ਗਲਤ ਲੱਗ ਗਿਆ ਵੀਰੇ ਮੈਨੂੰ, ਆਪਦੇ ਭਰਾ ਦਾ ਲਾਇਆ ਸੀ ਮੈਨੂੰ, ਭੂਆ ਦੇ ਮੁੰਡੇ ਦਾ।
ਨਾ ਨਾ ਜੀ, ਅਸੀਂ ਤਾਂ ਸਮਾਣੇ ਤੋਂ ਬੋਲਦੇ ਹਾਂ।
ਠੀਕ ਹੈ ਵੀਰੇ, ਸੌਰੀ।
ਕੋਈ ਗੱਲ ਨੀ ਭਾਈ।